ਅਗਲੀ ਗੱਲ ਕਰੀਏ ਪੰਜਾਬ ਦੀ ਇੱਕ ਹੋਰ ਬਿਪਤਾ ਦੀ ਸਮੱਸਿਆ ਦੀ। ਤੰਬਾਕੂ ਕਿਸੇ ਸਮੇਂ ਪੰਜਾਬ ਦੇ ਵਿੱਚ ਇੰਨੀ ਵਰਤੋਂ ਨਹੀਂ ਸੀ ਹੁੰਦੀ, ਪਰ ਜਿੰਨੀ ਕਿ ਹੁਣ ਸੁਣਨ ਦੇ ਵਿੱਚ ਆ ਰਹੀ ਆ, ਕਹਿੰਦੇ ਕਿ ਪੰਜਾਬ ਦੇ ਵਿੱਚ ਇੱਕੋ ਦਿਨ ਦੇ ਵਿੱਚ ਪੰਜ ਕਰੋੜ ਰੁਪਏ ਦੇ ਤੰਬਾਕੂ ਪਦਾਰਥ ਵਿਕਦੇ ਨੇ ਜੀ।
ਪ੍ਰਵੀਨ ਜੀ, ਕੋਈ ਸ਼ੱਕ ਨਹੀਂ ਕਿ ਪੰਜਾਬ ਦੀ ਸੱਭਿਅਤਾ ਦੇ ਹਿਸਾਬ ਨਾਲ, ਪੰਜਾਬ ਦੀ ਤਸੀਰ ਦੇ ਹਿਸਾਬ ਨਾਲ, ਪੰਜਾਬ ਦੇ ਧਾਰਮਿਕ ਅਕੀਦੇ ਦੇ ਹਿਸਾਬ ਨਾਲ ਤੰਬਾਕੂ ਪਦਾਰਥਾਂ ਦੀ ਕੋਈ ਥਾਂ ਨਹੀਂ।
ਜੀ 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 ਬਿਲਕੁਲ।
ਫਿਰ ਵੀ ਠੀਕ ਹੈ, ਜਿਹੜੇ ਕੋਈ ਬੀੜੀ ਸਿਗਰਟ ਮਾੜਾ ਮੋਟਾ ਉਹਦੇ ਆਦੀ ਉਦੀ ਹੁੰਦੇ ਨੇ ਕੁਝ ਲੋਕ ਨਾ, ਉਹਨਾਂ ਲਈ ਹੋਊਗਾ, ਪਰ ਉਵੇਂ ਪੰਜਾਬ ਦਾ ਮੁਹਾਂਦਰਾ ਨਹੀਂ ਹੈ ਤੰਬਾਕੂ ਪਦਾਰਥਾਂ ਦੀ ਵਰਤੋਂ ਤੇ ਇਸ ਲਈ ਮਤਲਬ ਕਿ ਅੱਜ ਦੀ ਤਰੀਕ 'ਚ ਵੀ ਜਦੋਂ ਅਸੀਂ ਕੁੱਲ ਮਿਲਾ ਕੇ ਸਥਿਤੀ ਦੇਖਦੇ ਹਾਂ ਤਾਂ ਦੂਜੇ ਸੂਬਿਆਂ ਦੇ ਮੁਕਾਬਲੇ ਬਹੁਤ ਘੱਟ ਵਰਤੋਂ ਹੈ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਉਹ ਯੂਪੀ ਬਿਹਾਰ ਹੋਵੇ ਜਾਂ ਹੋਰ ਸੂਬੇ ਹੋਣ, ਉਹਨਾਂ ਦੇ ਮੁਕਾਬਲੇ ਤੰਬਾਕੂ ਪਦਾਰਥਾਂ ਦੀ ਵਰਤੋਂ ਬਹੁਤ ਘੱਟ ਹੈ।
ਹੂੰ ਸਹੀ ਹੈ ਜੀ। ਹੂੰ
ਪਰ ਇਹ ਕਹਿ ਕੇ ਨਹੀਂ ਸਰਨਾ ਕਿ ਦੂਜੇ ਸੂਬਿਆਂ ਦੇ ਮੁਕਾਬਲੇ ਘੱਟ ਆ। ਪੰਜ ਕਰੋੜ ਦੀ ਜੇ ਰੋਜ਼ ਤੰਬਾਕੂ ਪਦਾਰਥ ਪੰਜਾਬ 'ਚ ਵਿਕ ਰਹੇ ਨੇ ਤਾਂ ਬਹੁਤ ਵੱਡੀ ਹੈ।
ਹੂੰ
ਤਾਂ ਇਹ ਵੱਡਾ ਪਹਿਲੂ ਹੈ ਕਿ ਇੰਨੀ ਖਪਤ ਹੈ।
ਹੂੰ
ਮਤਲਬ ਇੱਕ ਸਾਲ ਦੇ ਵਿੱਚ ਸਤਾਰਾਂ ਸੌ ਤੇਤੀ ਕਰੋੜ ਹੈ ਜੀ, ਵੀਹ ਸੌ ਤੇਈ ਚੌਵੀ, ਵੀਹ ਸੌ ਚੌਵੀ ਪੱਚੀ ਦੇ ਹਿਸਾਬ ਨਾਲ, ਵੀਹ ਸੌ ਚੌਵੀ ਪੱਚੀ ਦੇ ਹਿਸਾਬ ਨਾਲ ਸਤਾਰਾਂ ਸੌ ਤੇਤੀ ਕਰੋੜ ਇੱਕ ਸਾਲ ਦਾ। ਤੇ ਹਰ ਰੋਜ਼ ਕਹਿੰਦੇ ਪੌਣੇ ਚਾਰ ਕਰੋੜ ਤੋਂ ਲੈ ਕੇ ਪੰਜ ਕਰੋੜ ਤੱਕ ਚੱਲ ਜਾਂਦਾ ਜੀ ਇੱਕ ਦਿਨ ਦੇ ਵਿੱਚ। ਮਤਲਬ ਚਾਰ ਤੋਂ ਪੰਜ ਪੰਜ ਕਰੋੜ ਚ ਜੇ ਇੱਕ ਦਿਨ ਚ ਇਹ ਤੰਬਾਕੂ ਪਦਾਰਥ ਵਿਕ ਰਹੇ ਨੇ ਤਾਂ ਪੰਜਾਬ 'ਚ ਖਪਤ ਹੋ ਰਹੀ ਹੈ ਨਾ, ਕੋਈ ਵਰਤ ਰਿਹਾ, ਚਾਹੇ ਉਹ ਜਰਦਾ, ਗੁਟਕਾ, ਸਵਾਹ, ਖੇਆ, ਖੈਣੀ ਫੈਣੀ, ਪਤਾ ਨਹੀਂ ਕੀ ਕੀ ਹੈ ਨਾ।
ਹੂੰ ਹੂੰ
ਹੁਣ ਜੇ ਸੰਬੰਧਿਤ ਧਿਰਾਂ, ਸੰਸਥਾਵਾਂ, ਸਰਕਾਰਾਂ, ਸਿਹਤ ਮਹਿਕਮਾ ਹੈ ਜਾਂ ਐਂਦੇ ਸਾਡੇ ਇਹ ਕਹਿ ਕੇ ਬਚ ਨਿਕਲਣ ਜੀ ਕਿ ਇਹ ਉਰੇ ਲੇਬਰ ਆਉਂਦੀ ਹੈ ਜੀ, ਬਾਹਰੀ ਲੋਕ ਆਉਂਦੇ ਨੇ, ਉਹ ਵਰਤਦੇ ਨੇ, ਤਾਂ ਇਹ ਵੀ ਕਹਿ ਕੇ ਨਹੀਂ ਸਰਨਾ।
ਹਾਂਜੀ ਹੂੰ
ਕੱਲੀ ਉਹ ਨਹੀਂ ਜਨਾਬ, ਵਰਤੋਂ ਸਾਡੇ ਵਾਲੇ ਵੀ ਹੋ ਰਹੀ ਹੈ।
ਸਹੀ ਹੈ
ਤੇ ਉਹਦਾ ਹੀ ਨਤੀਜਾ ਸਾਡੀ ਨੌਜਵਾਨ ਪੀੜ੍ਹੀ, ਬਜ਼ੁਰਗ, ਕਿੰਨਾ ਕੁਛ ਇਹਦੀ ਚਪੇਟ 'ਚ, ਤੇ ਇਹਦੇ ਨਾਲ ਵੀ ਤਾਂ ਉਹੀ ਜਿਹੀਆਂ ਬਿਮਾਰੀਆਂ। ਇਕੱਲਾ ਚਿੱਟੇ ਦਾ ਮੁੱਦਾ ਬਣਦਾ, ਸ਼ਰਾਬ ਨੂੰ ਅਸੀਂ ਨਸ਼ਾ ਨਹੀਂ ਮੰਨਦੇ, ਚਿੱਟੇ ਦੇ ਮਗਰ ਅਸੀਂ ਰੌਲਾ ਪਾ ਕੇ ਲੱਗੇ ਹਾਂ, ਰਵਾਇਤੀ ਨਸ਼ਿਆਂ ਨੂੰ ਵੀ ਅਸੀਂ ਆਉਣ ਨਹੀਂ ਦੇਣਾ ਦੁਬਾਰਾ, ਕਹਿੰਦੇ ਕਿ ਇਹ ਸਾਰਾ ਕੁਛ ਉਹ ਨਸ਼ਾ, ਤੇ ਤੰਬਾਕੂ ਕਨੀ ਦੇਖਦੇ ਹੀ ਨਹੀਂ।
ਸਹੀ ਹੈ।
ਇਹਨੂੰ ਅਸੀਂ ਗਿਣਤੀ ਮਿਣਤੀ 'ਚ ਨਹੀਂ ਲੈਂਦੇ। ਜਿਹੜਾ ਐਡਾ ਬੜਾ ਕਾਰੋਬਾਰ ਖੜਾ ਹੋ ਗਿਆ, ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਪੰਜਾਬ 'ਚ ਚਾਰ ਸੌ ਛਿਆਨਵੇਂ ਕਰੋੜ ਦੀ ਵਿਕਰੀ ਸੀ ਜੀ ਸਾਲ ਦੀ, ਮਤਲਬ ਪੰਜ ਸੌ ਕਰੋੜ ਦੇ ਕਰੀਬ।
ਹੂੰ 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 ਠੀਕ ਹੈ।
ਅਗਲੇ ਸਾਲ ਦੋ ਹਜ਼ਾਰ ਅਠਾਰਾਂ ਉੱਨੀ 'ਚ ਵੱਧ ਕੇ ਇੱਕ ਹਜ਼ਾਰ ਤੋਂ ਉੱਪਰ ਚਲੀ ਗਈ ਹੈ ਉੱਨੀ 'ਚ ਇਹ ਗਿਆਰਾਂ ਸੌ ਦੇ ਨੇੜੇ ਚਲੀ ਗਈ ਹੈ, ਵੀਹ ਇੱਕੀ ਦੇ ਵਿੱਚ ਗਿਆਰਾਂ ਸੌ ਉਨੱਤੀ ਕਰੋੜ ਦੀ ਹੋ ਗਈ ਹੈ, ਇੱਕੀ ਬਾਈ ਦੇ ਵਿੱਚ ਬਾਰਾਂ ਸੌ ਪਚਾਨਵੇਂ ਤੇਰਾਂ ਸੌ ਕਰੋੜ ਦੀ ਹੋ ਗਈ ਹੈ, ਵੀਹ ਸੌ ਤੇਈ ਚੌਵੀ ਤੇ ਵੀਹ ਸੌ ਬਾਈ ਤੇਈ ਤੇ ਤੇਈ ਚੌਵੀ ਦੇ ਵਿੱਚ ਚੌਦਾਂ ਚੌਦਾਂ ਸੌ ਕਰੋੜ ਤੋਂ ਪਾਰ ਰਹੀ।
ਜੀ। ਜੀ। ਠੀਕ ਹੈ।
ਤੇ ਹੁਣ ਵੀਹ ਸੌ ਚੌਵੀ ਵਿੱਚ ਸਤਾਰਾਂ ਸੌ ਕਰੋੜ ਤੋਂ ਪਾਰ ਹੈ। ਇਹ ਲਗਾਤਾਰ ਵੱਧ ਰਹੀ ਹੈ।
ਜਿਹੜਾ ਦੋ ਹਜ਼ਾਰ ਸਤਾਰਾਂ ਅਠਾਰਾਂ ਚ ਪੰਜਾਬ ਸਰਕਾਰ ਨੂੰ ਟੈਕਸ ਬਿਆਲੀ ਕਰੋੜ ਆਉਂਦਾ ਸੀ, ਉਹ ਹੁਣ ਪੈਂਹਠ ਕਰੋੜ ਆ ਰਿਹਾ ਜੀ। ਇਹਨਾਂ ਅੱਠ ਸਾਲਾਂ 'ਚ ਚਾਰ ਸੌ ਛਿਆਹਠ ਕਰੋੜ ਦਾ ਟੈਕਸ ਆ ਗਿਆ। ਇਹਨਾਂ ਅੱਠ ਸਾਲਾਂ ਦੇ ਵਿੱਚ ਨੌ ਹਜ਼ਾਰ ਛੇ ਸੌ ਕਰੋੜ ਤੋਂ ਉੱਪਰ ਦੀ ਅਸੀਂ ਇਹ ਤੰਬਾਕੂ ਪਦਾਰਥ ਖਪਤ ਕਰ ਲਈ। ਇਹਦੇ ਨਾਲ ਵੀ ਮੂੰਹ ਦਾ ਕੈਂਸਰ, ਕਿਡਨੀਆਂ, ਲੀਵਰ, ਜੇ ਉਹ ਢਿੱਡ ਸਾਰੇ ਰੋਗ ਲੱਗਦੇ ਜੀ। ਤੇ ਪਰ ਇਹਦੇ ਤੇ ਗੌਰ ਹੀ ਨਹੀਂ ਕਿਸੇ ਦਾ। ਸੋ ਇਹ ਐਡਾ ਬੜਾ ਕਾਰੋਬਾਰ ਪੰਜਾਬ 'ਚ ਚੱਲ ਰਿਹਾ ਹੈ ਤੇ ਇਹਨੂੰ ਨਸ਼ੇ ਨਹੀਂ ਮੰਨਦੇ ਜਨਾਬ। ਉਹ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ ਹੈ। ਆ ਇੱਥੇ ਵੀ ਮਾੜਾ ਮੋਟਾ ਗੌਰ ਕਰ ਲਓ।
ਹੂੰ
ਪੰਜਾਬ 'ਚ ਸਭ ਤੋਂ ਵੱਧ ਜੇਕਰ ਤੰਬਾਕੂ ਪਦਾਰਥਾਂ ਦੀ ਵਰਤੋਂ ਹੋ ਰਹੀ ਹੈ, ਜਲੰਧਰ ਹੈ
ਜੀ। ਅੱਛਾ।
ਦੂਏ ਨੰਬਰ ਤੇ ਲੁਧਿਆਣਾ, ਤੀਏ ਨੰਬਰ ਤੇ ਫਾਜ਼ਿਲਕਾ
ਹੂੰ
ਤੇ ਬਾਕੀ ਤੋਂ ਬਾਅਦ ਨੇ। ਇਹ ਚਰਨਜੀਤ ਭੁੱਲਰ ਉਹਨਾਂ ਨੇ ਅੰਕੜੇ ਸਾਹਮਣੇ ਲਿਆਂਦੇ ਨੇ ਜਿਹੜੇ ਫਿਕਰਮੰਦੀ ਵਾਲੇ ਸੀ, ਮੈਨੂੰ ਲੱਗਿਆ ਸਾਂਝੇ ਕਰਨੇ ਜ਼ਰੂਰੀ ਬਣ।
ਨਹੀਂ, ਬਿਲਕੁਲ ਬਹੁਤ ਜ਼ਰੂਰੀ ਹੈ ਸ਼ਰਮਾ ਜੀ। ਜਦੋਂ ਸਰਕਾਰਾਂ ਇਹ ਕਹਿਣ ਵੀ ਭਾਈ ਸ਼ਰਾਬ ਜੇ ਨਾ ਵਿਕੀ ਕਰੋਨਾ ਦੇ ਵਿੱਚ ਤਾਂ ਉਦੋਂ ਫਿਰ ਮਾਲੀਆ ਨਹੀਂ ਆਉਣਾ, ਤੇ ਫਿਰ ਉਹਨਾਂ ਸਰਕਾਰਾਂ ਤੋਂ ਅਸੀਂ ਇਹ ਥੋੜ੍ਹਾ ਉਮੀਦ ਕਰਾਂਗੇ ਵੀ ਉਹ ਤੰਬਾਕੂ ਤੋਂ ਵੀ ਜਿਹੜੀ ਕਾਬੂ ਪਾ ਲੈਣਗੇ, ਕਿਉਂਕਿ ਉਹਨਾਂ ਨੂੰ ਤਾਂ ਮਾਲੀਆ ਚਾਹੀਦਾ, ਉਹਨਾਂ ਨੂੰ ਤਾਂ ਟੈਕਸ ਚਾਹੀਦਾ। ਜਿਹੜਾ ਤੁਸੀਂ ਦੱਸਿਆ ਵੀ ਇੰਨੇ ਸੌ ਕਰੋੜ ਕਮਾ ਲਿਆ ਉਹਨਾਂ ਨੇ, ਉਹਨਾਂ ਨੂੰ ਤਾਂ ਕਮਾਈ ਦੀਂਦੀ ਹੈ, ਲੋਕਾਂ ਦੀ ਸਿਹਤ ਥੋੜ੍ਹਾ, ਸਿਹਤ ਨਾਲ ਤਾਂ ਕੋਈ ਮਤਲਬ ਨਹੀਂ ਨਾ। ਇਹ ਉਹ ਇਹ ਤਾਂ ਸਰਕਾਰਾਂ ਤਾਂ ਐਂ ਟਰੀਟ ਕਰਦੀਆਂ ਸ਼ਰਮਾ ਜੀ, ਜਿਵੇਂ ਉਹ ਜਿਵੇਂ ਤੁਸੀਂ ਇੱਕ ਦਿਨ ਗੱਲ ਕੀਤੀ ਸੀ ਨਾ ਵੀ ਆ ਜਿਹੜੇ ਪਹਿਲਾਂ ਬਿਮਾਰੀਆਂ ਆ ਗਈਆਂ ਫਸਲਾਂ ਨੂੰ, ਫਿਰ ਉਹਨਾਂ ਦੇ ਹੱਲ ਦੇ ਲਈ ਸਪਰੇਆਂ ਆ ਗਈਆਂ। ਪਹਿਲਾਂ ਬੰਦਿਆਂ ਨੂੰ ਬਿਮਾਰੀਆਂ ਲਾਤੀਆਂ, ਫਿਰ ਉਹਨਾਂ ਦੇ ਹੱਲ ਦੇ ਲਈ ਵੱਡੇ ਵੱਡੇ ਹਸਪਤਾਲ ਖੋਲ ਦਿੱਤੇ ਕਾਰਪੋਰੇਟਸ ਨੇ।
ਵੀ ਹੁਣ ਇਹੀ ਤਾਂ ਹੈ ਕਿ ਸਪਰੇਅ ਜਿਹੜੀ ਕਰਦੇ ਆ, ਕਹਿੰਦੇ ਜੀ ਉਹ ਉਹੋ ਜਿਹਾ ਖਾਣਾ ਖਾਣ ਨਾਲ ਕੈਂਸਰ ਹੁੰਦਾ, ਹੁਣ ਇਸ ਲਈ ਕੈਂਸਰ ਦਾ ਇਲਾਜ ਲੱਭਾਂਗੇ, ਇਹ ਵੀ ਤੁਸੀਂ ਰਹੇ ਤੇ ਇਲਾਜ ਵੀ ਤੁਸੀਂ ਕਰੋਗੇ।
ਕੈਂਸਰ ਦਾ ਇਲਾਜ ਲੱਭਾਂਗੇ। ਬਿਲਕੁਲ। ਹੂੰ
ਹੁਣ ਉਸੇ ਤਰ੍ਹਾਂ ਤੰਬਾਕੂ ਪਦਾਰਥ ਵੇਚ ਕੇ ਵੀ ਤੁਸੀਂ ਕਮਾਓਗੇ ਫਿਰ ਦਵਾਈਆਂ ਰਾਹੀਂ ਵੀ ਤੁਸੀਂ ਕਮਾਓਗੇ।
ਜੀ, ਕਮਾਓਗੇ। ਸਹੀ, ਬਿਲਕੁਲ। ਹੁਣ ਤਾਂ ਬੰਦਾ ਆਪੇ ਬਚ ਜੇ ਤਾਂ ਬਚ ਜੀ, ਸਰਕਾਰ ਨਹੀਂ ਬਚਾ ਰਹੀ ਬੰਦੇ ਨੂੰ।